ਹੜ੍ਹ ਪੀੜਤਾਂ ਲਈ ਰਾਸ਼ਨ ਪਾਣੀ ਇਕੱਠਾ ਕਰ ਰਹੀ ਹੈ ਤੇ ਜਿਵੇਂ ਅਸੀਂ ਹੜ੍ਹ ਮਤਲਬ ਕਿ ਰਾਸ਼ਨ ਪਾਣੀ ਇਕੱਠਾ ਕਰਨ ਜਾ ਰਹੇ ਹਾਂ, ਹਰ ਘਰ ਦੇ ਵਿੱਚ ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਹੈ। ਲੋਕ ਕਣਕ ਵੀ ਦੇ ਰਹੇ ਨੇ ਤੇ ਆਪਣਾ ਤੂੜੀ ਵੀ ਲਿਖਾ ਰਹੇ ਨੇ, ਪੈਸੇ ਵੀ ਦੇ ਰਹੇ ਨੇ, ਸੂਟ ਵੀ ਦੇ ਰਹੇ ਨੇ, ਦਰੀਆਂ ਤੇ ਕੰਬਲ ਦੇ ਰਹੇ ਨੇ। ਯਾਨੀ ਕਿ ਉਹਨਾਂ ਘਰਾਂ ਚੋਂ ਵੀ ਸਾਨੂੰ ਰਾਸ਼ਨ ਪਾਣੀ ਦਾਨ ਮਿਲਿਆ ਹੈ, ਜਿਹੜੇ ਘਰਾਂ 'ਚ ਅਸੀਂ ਕਦੇ ਪਹਿਲਾਂ ਫੰਡ ਲੈਣ ਨਹੀਂ ਵੀ ਗਏ ਸੀ। ਉਹਨਾਂ ਨੇ ਆਪ ਫੋਨ ਮਾਰ ਕੇ ਸਾਨੂੰ ਬੁਲਾਇਆ ਵੀ ਸਾਡੇ ਘਰ ਤੋਂ ਵੀ ਆ ਕੇ ਫੰਡ ਲੈ ਕੇ ਜਾਓ। ਤੇ ਇਸ ਕਰਕੇ ਅਸੀਂ ਸਾਰੇ ਯਾਨੀ ਕਿ ਬਲਾਕ ਮੂਣਕ ਦੇ ਪਿੰਡਾਂ ਨੂੰ ਬੇਨਤੀ ਕਰਦੇ ਹਾਂ ਕਿ ਭਰਾਵੋ, ਆਪਾਂ ਨੂੰ ਨਿਕਲਣ ਦੀ ਲੋੜ ਹੈ। ਲੋਕਾਂ ਵੱਲੋਂ ਕੋਈ ਜਵਾਬ ਨਹੀਂ ਹੈਗਾ ਤੇ ਸਾਡੀ ਜਥੇਬੰਦੀ ਵੱਲੋਂ ਜਿਵੇਂ ਲੋਕ ਯਾਨੀ ਕਿ ਪੂਰੇ ਮਾਨ ਸਤਿਕਾਰ ਨਾਲ ਸਾਨੂੰ ਰਾਸ਼ਨ ਪਾਣੀ ਦੇ ਰਹੇ ਨੇ, ਅਸੀਂ ਲੋਕਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਤੁਹਾਡਾ ਦਿੱਤਾ ਇੱਕ ਇੱਕ ਪੈਸਾ, ਇੱਕ ਇੱਕ ਅਨਾਜ ਦਾ ਦਾਣਾ ਸਹੀ ਲੋਕਾਂ ਦੇ ਲੇਖੇ ਲੱਗੂਗਾ ਤੇ ਅਸੀਂ ਆ ਕੇ ਤੁਹਾਨੂੰ ਕੱਲੇ ਕੱਲੇ ਪੈਸੇ ਦਾ ਹਿਸਾਬ ਦੇਵਾਂਗੇ ਵੀ ਤੁਹਾਡਾ ਰਾਸ਼ਨ ਪਾਣੀ, ਪੈਸੇ, ਸੂਟ, ਕੱਪੜਾ ਲੀੜਾ ਕਿੱਥੇ ਕਿੱਥੇ ਗਿਆ, ਕਿਹੜੇ ਕਿਹੜੇ ਪਿੰਡਾਂ 'ਚ ਗਿਆ। ਹਰੇਕ ਥਾਂ ਤੇ ਅਸੀਂ ਜਿਹੜੇ ਪੀੜਤ ਲੋਕ ਨੇ ਉਹਨਾਂ ਤੱਕ ਪਹੁੰਚਦਾ ਕਰਾਂਗੇ। ਬਾਈ ਤਰੀਕ ਨੂੰ ਮੂਣਕ ਤੋਂ ਵੱਡਾ ਕਾਫਲਾ ਰਾਸ਼ਨ ਪਾਣੀ ਦਾ ਲੈ ਕੇ ਚ- ਅਹ ਚੱਲੂਗਾ। ਸਾਡੀ ਪਿੰਡ ਇਕਾਈ ਦੇ ਦੱਸਣ ਮੁਤਾਬਕ ਵੀ ਕੱਲੇ ਮੂਣਕ ਦੇ ਵਿੱਚ, ਕਸਬਾ ਮੂਣਕ ਦੇ ਵਿੱਚ, ਬਲਾਕ ਮੂਣਕ ਦੀ ਗੱਲ ਨਹੀਂ ਕਰਦਾ ਮੈਂ, ਕੱਲੇ ਮੂਣਕ ਦੇ ਵਿੱਚ ਵੀ ਪੰਜ ਸੌ ਤੋਂ ਲੈ ਕੇ ਸੱਤ ਸੌ ਮਣ ਸਾਨੂੰ ਕਣਕ ਹੋਣ ਦਾ ਅੰਦਾਜ਼ਾ ਹੈ। ਤੇ ਐਸੇ ਤਰ੍ਹਾਂ ਘੱਟੋ ਘੱਟ ਦਸ ਭੂੰਗ ਵੱਡੇ ਤੂੜੀ ਦੇ ਸਾਨੂੰ ਯਾਨੀ ਕਿ ਆਈਡੀਆ ਵੀ ਸਾਡੇ ਹੋ ਜਾਣਗੇ ਤੇ ਹੋਰ ਸੂਟ ਯਾਨੀ ਕਿ ਰਾਸ਼ਨ ਪਾਣੀ ਦਾ ਕੋਈ ਘਾਟਾ ਨਹੀਂ ਹੈਗਾ। ਇਸ ਕਰਕੇ ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ, ਆਓ ਆਪਾਂ ਹੰਬਲਾ ਮਾਰੀਏ ਤਾਂ ਕਿ ਉਹ ਪੀੜਤ ਲੋਕਾਂ ਨੂੰ, ਉਹਨਾਂ ਪੀੜਤ ਭਰਾਵਾਂ ਨੂੰ ਸਾਡੇ ਬਰਾਬਰ ਤੇ ਖੜੇ ਕਰ ਸਕੀਏ, ਕਿਉਂਕਿ ਉੱਥੇ ਇਕੱਲੇ ਰਾਸ਼ਨ ਦੀ ਨਹੀਂ, ਉੱਥੇ ਡੀਜ਼ਲ ਦੀ ਵੀ ਬਹੁਤ ਲੋੜ ਹੈ। ਜਿਹੜੀ ਯਾਨੀ ਕਿ ਦੋ ਦੋ ਲੱਖ ਤੋਂ ਏਕੜ ਜ਼ਮੀਨ ਦੇ ਉੱਪਰ ਰੇਤਾ ਚੜ ਗਿਆ, ਉਹ ਟਰੈਕਟਰ ਨਾਲ ਪੱਧਰ ਕਰਨੀ ਪੈਣੀ ਹੈ ਤਾਂ ਕਿ ਉੱਥੇ ਕਣਕ ਬੀਜੀ ਜਾ ਸਕੇ। ਇਸ ਕਰਕੇ ਡੀਜ਼ਲ ਦੀ ਉੱਥੇ ਵੱਡੀ ਮਾਤਰਾ 'ਚ ਲੋੜ ਹੈ, ਪੈਸੇ ਦੀ ਵੀ ਲੋੜ ਹੈ। ਅੱਜ ਆਪਾਂ ਮੂਣਕ ਬਾਜ਼ਾਰ ਦੇ ਵਿੱਚ ਵੀ ਅਸੀਂ ਫੰਡ ਇਕੱਠਾ ਕਰਨਾ ਹੈ ਤਾਂ ਕਿ ਜਿਹੜੇ ਸਾਧਨ ਜਾਣਗੇ ਉਹਨਾਂ 'ਚ ਵੀ ਡੀਜ਼ਲ ਪਾਇਆ ਜਾ ਸਕੇ ਤੇ ਜਿਹੜੇ ਉੱਥੇ ਟਰੈਕਟਰ ਅੱਗੇ ਚੱਲਣਗੇ ਉਹਨਾਂ 'ਚ ਵੀ ਡੀਜ਼ਲ ਦਾ ਪ੍ਰਬੰਧ ਕੀਤਾ ਜਾ ਸਕੇ।